ਹਾਂਜੀ, ਜੈ ਹੋ ਬਾਬਾ ਖੇਤਰਪਾਲ ਜੀ ਦੀ। ਤੇ ਮੇਲੇ ਦੀਆਂ ਤਿਆਰੀਆਂ ਦਿਨੋਂ ਦਿਨ ਚੱਲ ਰਹੀਆਂ ਤੇ ਸੰਗਤ ਦੇ ਸਹਿਯੋਗ ਦੇ ਨਾਲ ਤੇ ਆਪਾਂ ਆਹ ਮੰਗਾਇਆ ਕਲਰ। ਅੰਦਰ ਹੀ ਰਖਾਵਾਂਗੇ, ਠੀਕ ਹੈ ਨਾ। ਤੇ ਆਹ ਬਿਲਡਿੰਗ ਤੇ ਪੂਰੀ ਤੇ ਆਪਾਂ ਇਹ ਮਾਰਨਾ। ਅਸਥਾਨ ਬਾਬਾ ਖੇਤਰਪਾਲ ਸੇਵਾ ਸੰਭਾਲ ਪ੍ਰਬੰਧਕ ਕਮੇਟੀ ਵੱਲੋਂ ਇਹ ਸਾਰੇ ਆਪਾਂ ਜਿਹੜਾ ਇਹ ਕਲਰ ਕਰਵਾ ਦੇਣਾ, ਇਹ ਅੰਦਰੋਂ ਬਾਹਰੋਂ ਇਹ ਸਾਰਾ, ਠੀਕ ਹੈ ਜੀ। ਇਹ ਸਾਰਾ ਆਪਾਂ ਸਮੋਸਮ ਕਰ ਦੇਣਾ। ਆਹ ਸਮੋਸਮ ਮੰਗਾ ਲਿਆ ਆਪਾਂ, ਕੱਲ੍ਹ ਤੋਂ ਜਿਹੜੀ ਸੇਵਾ ਸ਼ੁਰੂ ਹੋ ਜਾਣੀ ਆ। ਅੰਦਰ ਲਾ ਦੇ ਵੀਰੇ, ਇੱਧਰਲੇ ਪਾਸੇ ਲਾ ਦੇ। ਇੱਧਰ ਲਾ ਦੇ, ਇੱਧਰ। ਇੱਧਰ ਸਾਈਡ ਜਿਹੀ ਤੇ, ਉੱਧਰ ਲਾ ਦਾਂ ਸਾਈਡ ਜਿਹੀ ਤੇ। ਉੱਧਰ ਲਵਾ ਦਈਏ ਕੰਨੀ ਤੇ। ਲਓ, ਉੱਥੇ ਲਾ ਦੇ ਯਾਰ ਕੰਨੀ ਜਿਹੀ ਸਾਈਡ ਤੇ ਕੋਈ। ਠੀਕ ਹੈ ਜੀ। ਸੋ ਆਹ ਸਾਰਾ ਕਲਰ ਜਿਹੜਾ ਖਰਾਬ ਹੋਇਆ ਪਿਆ ਤੇ ਆਪਾਂ ਮੇਲੇ ਤੋਂ ਪਹਿਲਾਂ ਪਹਿਲਾਂ ਤੇ ਜਿਹੜਾ ਆਪਾਂ ਇਹ ਪੂਰਾ ਸਹੀ ਕਰਨਾ ਆਪਾਂ ਇਹ ਸਾਰਾ ਸਿਸਟਮ। ਦੋ ਤਿੰਨ ਦਿਨਾਂ ਦੇ ਵਿੱਚ ਇਹਦੀ ਆਪਾਂ ਜਿਹੜੀ ਆ ਲੁੱਕ ਆ, ਇਹਦੀ ਜਿਹੜੀ ਹਾਲਤ ਹੈ ਸਾਰੀ ਤੁਹਾਨੂੰ ਵਧੀਆ ਦਿਸੂਗੀ। ਤੇ ਕੱਲ੍ਹ ਨੂੰ ਸੰਗਤ ਨੂੰ ਕਿਹਾ ਹੋਇਆ, ਆਉਣਗੇ ਮੁੰਡੇ ਇੱਥੇ ਤੇ ਕੱਲ੍ਹ ਨੂੰ ਸ਼ੁਰੂ ਕਰ ਦੇਣਾ ਆਪਾਂ ਕੰਮ। ਮੇਲਾ ਨੇੜੇ ਆ, ਆਹ ਮੇਲੇ ਦਾ ਪੋਸਟਰ ਬੈਨਰ ਆ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ। ਠੀਕ ਹੈ ਜੀ। ਸੋ ਸ਼ੁਰੂ ਕਰਤਾ ਆਪਾਂ ਰੰਗ ਰੁੰਗ ਦਾ, ਸਮੋਸਮ ਮਾਰ ਦਾਂਗੇ, ਪਹਿਲਾਂ ਵੀ ਸਮੋਸਮ ਵੱਜਿਆ ਹੋਇਆ, ਸਮੋਸਮ ਮਾਰ ਦਾਂਗੇ, ਵਧੀਆ ਬਣ ਜਾਊਗਾ। ਜੈ ਹੋ ਪੀਰਾਂ ਦੀ, ਜੈ ਹੋ ਮਾਲਕਾਂ ਦੀ। ਆ ਬੈਠੇ ਆ ਸਾਈਂ ਮਾਲਕ। ਸੋ ਹੁਣ ਆਪਾਂ ਇਹ ਜਿਹੜਾ ਕਿ ਕੱਲ੍ਹ ਤੋਂ ਆਪਾਂ ਸ਼ੁਰੂ ਕਰ ਦੇਣਾ, ਕਿਉਂਕਿ ਹਫ਼ਤਾ ਕੁ ਰਹਿ ਗਿਆ ਮੇਲੇ ਦੇ ਵਿੱਚ, ਤੇ ਕੱਲ੍ਹ ਤੋਂ ਆਪਾਂ ਸ਼ੁਰੂ ਕਰ ਦੇਣਾ ਕੰਮ ਸਾਰਾ ਜਿਹੜਾ ਵੀ ਹੈਗਾ, ਤੇ ਸਾਫ਼ ਸਫਾਈ ਇਹਦਾ ਤੇ ਰੰਗ ਰੋਗਨ ਦਾ, ਜੋ ਵੀ ਜਿੰਨਾ ਵੀ ਕਰ ਸਕਦੇ ਕਰਾਂਗੇ, ਕਿਉਂਕਿ ਮੇਲਾ ਵੀ ਫੇਰ ਹੀ ਵਧੀਆ ਲੱਗੂਗਾ ਜੇ ਬਿਲਡਿੰਗ ਦੀ ਹਾਲਤ ਵਧੀਆ ਹੋਊ। ਪਹਿਲਾਂ ਨਾਲੋਂ ਤਾਂ ਬਿਲਡਿੰਗ ਦੀ ਹਾਲਤ ਵੀ ਆਪਾਂ ਵਧੀਆ ਕੀਤੀ ਆ, ਰਿਪੇਅਰ ਰਿਪੂਰ ਚੰਗੀ ਕਰਕੇ, ਕਿਉਂਕਿ ਤੁਹਾਡੇ ਸਾਹਮਣੇ ਹੀ ਸੀ ਜਦੋਂ ਆਪਾਂ ਇੱਥੇ ਆਏ ਸੀ, ਉਦੋਂ ਆਹ ਇਸ ਤਰ੍ਹਾਂ ਕੰਧਾਂ ਖਰੀਆਂ ਪਈਆਂ ਸੀਗੀਆਂ ਆਹ ਸਾਰੀਆਂ ਕੰਧਾਂ ਖਰੀਆਂ ਪਈਆਂ ਸੀ, ਆਹ ਕੰਧਾਂ ਸਾਰੀਆਂ ਸਹੀ ਕਰਾਈਆਂ। ਤੇ ਉਹ ਆਪਾਂ ਹਜੇ ਰੱਖੇ ਵੇ ਆ, ਜਾਣ ਬੁੱਝ ਕੇ ਉਹ ਰੱਖੇ ਵੇ ਆ ਹਜੇ। ਤੇ ਆਹ ਤਾਂ ਉਹ ਬਨੇਰਾ ਸਹੀ ਕਰਾਤਾ ਸੀ ਆਪਾਂ, ਬਨੇਰੇ ਟੁੱਟੇ ਵੇ ਸੀ ਇੱਧਰ। ਤੇ ਇਹ ਸਹੀ ਕਰਾਤਾ ਸੀ ਕਿਉਂਕਿ ਮੇਨ ਰੋਝਾ ਇਹ ਆਪਾਂ ਸਹੀ ਕਰਵਾਤਾ ਸੀਗਾ। ਇਹ ਬਨੇਰਾ ਸਾਰਾ ਟੁੱਟਿਆ ਹੋਇਆ ਸੀਗਾ, ਉੱਤੇ ਦੇ ਘਾਹ ਉੱਗਿਆ ਹੋਇਆ ਸੀ ਬਹੁਤ ਜ਼ਿਆਦਾ, ਤੇ ਇਹ ਆਪਾਂ ਸਹੀ ਕਰਾਤਾ ਸੀ। ਇੱਧਰੋਂ ਵੀ ਥੋੜ੍ਹਾ ਬਹੁਤ ਸਹੀ ਕਰਾਤਾ ਸੀਗਾ। ਤੇ ਉਦੋਂ ਬਾਅਦ ਜੇ ਚੋਣ ਲੱਗ ਪਈ, ਤਰਪਾਲ ਪਾਤੀ ਸੀ ਉੱਤੇ, ਤਰਪਾਲ ਪਾਈ ਵੀ ਆ, ਆਹ ਤਰਪਾਲ ਪਾਈ ਵੀ ਵਾਲੇ ਪਾਸੇ, ਠੀਕ ਹੈ ਜੀ। ਤੇ ਬਾਕੀ ਰਿਪੇਅਰ ਕਰਤੀ ਸੀ, ਆ ਦੇਖ ਹੀ ਰਹੇ ਹੋ ਤੁਸੀਂ, ਨਵਾਂ ਪਲਸਤਰ ਹੋਇਆ ਜਿਹੜਾ, ਇਹ ਸਾਰੀ ਰਿਪੇਅਰ ਲੱਗੀ ਵੀ ਆ। ਆਹ ਆਓ ਸਾਹਮਣੇ ਤਾਂ ਆਹ ਇਹ ਸਾਰੀ ਰਿਪੇਅਰ ਲੱਗੀ ਵੀ ਆ। ਬਾਹਰਲੇ ਪਾਸੇ ਵੀ ਬਹੁਤ ਮਾੜਾ ਹਾਲ ਸੀ। ਆਹ ਕੰਧਾਂ ਕੌਲਿਆਂ ਦੇ ਉੱਤੇ ਪੱਥਰ ਚਾੜ੍ਹਿਆ ਸੀ, ਇਹ ਵੀ ਬਹੁਤ ਖਰਾਬ ਹੋਇਆ ਪਿਆ ਸੀ ਹਾਲਤ। ਆਹ ਰਿਪੇਅਰ ਲੱਗੀ ਵੀ ਆ, ਇੱਧਰ ਰਿਪੇਅਰ ਸਾਰੀ ਲਾਈ ਆ, ਯਾਨੀ ਕਿ ਕੰਧਾਂ ਖਰੀਆਂ ਪਈਆਂ ਸੀ ਬਹੁਤ ਜ਼ਿਆਦੇ, ਤੇ ਆਹ ਪੱਥਰ ਲਾਇਆ ਸੀ। ਉਹ ਹੁਣ ਹਾਲਾਤ ਜਿਹੜੇ ਆ ਵਧੀਆ ਕੀਤੇ ਸੀਗੇ, ਤੇ ਹੌਲੀ ਹੌਲੀ ਕਰਾਂਗੇ, ਸਾਰਾ ਕੁਝ ਕਰਾਂਗੇ। ਉਹ ਅੰਦਰਲੇ ਪਾਸੇ ਵੀ ਉਹ ਸ਼ੈੱਡ ਪਾਇਆ ਫਿਰ ਆਪਾਂ, ਠੀਕ ਹੈ। ਕੈਮਰੇ ਲਾਏ ਆ, ਕੈਮਰੇ ਲੱਗੇ ਆ, ਉਹ ਸਾਹਮਣੇ ਕੈਮਰੇ ਲੱਗੇ ਆ ਤਾਂ ਵਾਲੇ ਪਾਸੇ, ਠੀਕ ਹੈ ਜੀ। ਸੋ ਇਹ ਸਾਰਾ ਸਿਸਟਮ ਅੱਗੇ ਵੀ ਕਰਾਂਗੇ ਹੌਲੀ ਹੌਲੀ। ਸੋ ਮੇਲਾ ਕਰਾ ਲਈਏ, ਉਦੋਂ ਬਾਅਦ ਬਾਬਾ ਜੀ ਕਿਰਪਾ ਕਰਨ, ਕਰਾਂਗੇ ਸਾਰਾ ਕੁਝ। ਸੋ ਬਹੁਤ ਬਹੁਤ ਧੰਨਵਾਦ, ਵੀਡੀਓ ਸ਼ੇਅਰ ਕਰੋ।